ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਕੁਝ ਹੀ ਘੰਟਿਆਂ ਵਿੱਚ ਗੱਡੀ ਦੇ ਸ਼ੀਸ਼ੇ ਤੋੜਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਟੀ ਸਰਦਾਰ ਕਿਰਪਾਲ ਸਿੰਘ ਨੇ ਦੱਸਿਆ, ਜਦੋਂ ਸਾਨੂੰ ਸੂਚਨਾ ਮਿਲੀ ਤਾਂ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚ ਗਏ। ਘਟਨਾ ਦੀ ਜਾਣਕਾਰੀ ਲੈਂਦੇ ਹੋਏ ਸੀਸੀਟੀਵੀ ਕੈਮਰੇ ਖੰਗਾਲੇ ਗਏ। ਸੀਸੀਟੀਵੀ ਖੰਗਾਲਣ ਤੋਂ ਬਾਅਦ ਕਾਰਵਾਈ ਕਰਦਿਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਤੇ ਜੋ ਬਣਦੀ ਕਾਰਵਾਈ ਹੋਵੇਗੀ। ਉਹਨਾਂ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਫਵਾਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਰਾਜਪੁਰਾ ਸ਼ਾਂਤੀ ਵਾਲਾ ਸ਼ਹਿਰ ਹੈ ਤੇ ਇਸ ਤੇ ਸ਼ਾਂਤੀ ਬਣਾਈ ਰੱਖਣ।
ਅ, ਤਿੰਨ ਕੁ ਵਜੇ ਦੀ ਗੱਲ ਹੈ ਜੀ। ਅ, ਸਾਨੂੰ ਅ, ਮਤਲਬ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਤੇ ਸਾਡਾ ਪੀਸੀਆਰ ਹੈ ਜਿਹੜਾ ਉਹ ਮੌਕੇ ਤੇ ਪਹੁੰਚ ਗਿਆ ਸੀਗਾ। ਅਸੀਂ ਉੱਥੇ ਜਾ ਕੇ ਦੇਖਿਆ ਤੇ ਜਿਹੜੇ ਕੈਮਰੇ ਵਗੈਰਾ ਚੈੱਕ ਕੀਤੇ, ਉਹ ਦੇਖ ਕੇ ਅਸੀਂ ਬੰਦੇ ਫੜੇ। ਬੰਦੇ ਫੜਨ ਤੋਂ ਬਾਅਦ ਪਤਾ ਲੱਗਿਆ ਇੱਕ ਜਿਹੜਾ ਯੂਸਫ ਨਾਂ ਦਾ ਵਿਅਕਤੀ ਹੈ, ਜਿਹੜਾ ਬਜਨੌਰ ਦਾ ਰਹਿਣ ਵਾਲਾ, ਇਹ ਥੋੜ੍ਹਾ ਜਿਹਾ ਅਪਸੈਟ ਹੈ ਹੋਇਆ ਹੋਇਆ। ਇਹ ਰਾਤ ਨੂੰ ਕਿਸੇ ਵੇਟਰ ਦਾ ਕੰਮ ਕਰਦੇ ਨੇ, ਕਿਸੇ ਪ੍ਰੋਗਰਾਮ ਤੇ ਗਏ ਸੀ, ਉਹ ਨਾਲ ਦਿਆਂ ਨੇ ਇਹਨੂੰ ਸ਼ਰਾਬ ਪਿਆਤੀ। ਉਹ ਥੋੜ੍ਹਾ ਜਿਹਾ ਸਿੱਧਰਾ ਹੋਣ ਕਰਕੇ ਉਹਨੂੰ ਸ਼ਰਾਬ ਚੜ੍ਹ ਗਈ। ਉਹ ਜਦੋਂ ਆਪਣੇ ਕਮਰੇ 'ਚ ਜਾ ਰਹੇ ਸੀ ਤਾਂ ਉਹਨੂੰ ਸ਼ਰਾਬ ਚੜ੍ਹਨ ਕਰਕੇ ਉਹ ਗੱਡੀਆਂ ਦੇ ਮਤਲਬ ਸ਼ੀਸ਼ੇ ਵਗੈਰਾ ਤੋੜਨ ਲੱਗ ਪਿਆ। ਜਿਹੜੇ ਨਾਲ ਦੇ ਸੀ ਮੁੰਡੇ ਜਿਹੜੇ, ਉਹ ਡਰ ਕੇ ਅ, ਭੱਜ ਗਏ। ਅਸੀਂ ਇਹਨਾਂ ਨੂੰ ਤਿੰਨਾਂ ਨੂੰ ਫੜ ਲਿਆ ਤੇ ਸਾਡੇ ਕੋਲੇ ਨੇ। ਮਤਲਬ ਥੋੜ੍ਹਾ ਜਿਹਾ ਜਿਹੜਾ ਬੰਦਾ ਯੂਸਫ ਹੈ, ਉਹ ਥੋੜ੍ਹਾ ਜਿਹਾ ਮਤਲਬ ਦਿਮਾਗੀ ਹਾਲਾਤ ਉਹਦੇ ਠੀਕ ਨਹੀਂ ਹੈਗੇ।
ਸਰ, ਇਹਨਾਂ ਖਿਲਾਫ ਕੀ ਕਾਰਵਾਈ ਹੋਏਗੀ, ਜਿਸ ਤਰ੍ਹਾਂ ਹੁਣ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਕੱਲ੍ਹ ਇੱਕ ਸ਼ੀਸ਼ਾ ਤੋੜਿਆ ਗੱਡੀ ਦਾ?
ਇਹਨਾਂ ਦੇ ਜੀ ਹੁਣ ਅਸੀਂ ਅ, ਉਹਨਾਂ ਦੇ ਬਿਆਨ ਲਵਾਂਗੇ, ਜੋ ਮਤਲਬ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਨ ਅ, ਗ੍ਰਿਫਤਾਰੀ ਤੋਂ ਮਤਲਬ ਜਦੋਂ ਤੋਂ ਹਿਰਾਸਤ ਵਿੱਚ ਲਿੱਤਾ, ਵੀ ਲੱਗਿਆ ਵੀ ਹੋਰ ਵੀ ਕੋਈ ਇਹਨਾਂ ਦਾ ਪਿਛਲਾ ਕੋਈ ਰਿਕਾਰਡ ਹੈ ਜਾਂ ਸਿਰਫ ਇੱਦਾਂ ਹੀ?
ਜੀ, ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਹੈਗਾ ਸਰ?
ਨਹੀਂ, ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੀ ਇਹਨਾਂ ਦਾ। ਇਹ ਤਾਂ ਥੋੜ੍ਹਾ ਜਿਹਾ ਉਹ ਸਿੱਧਰਾ ਹੋਣ ਕਰਕੇ ਮਤਲਬ ਉਹਨੇ ਸ਼ੀਸ਼ੇ ਤੋੜਤੇ। ਜਿਹੜੇ ਕਹਿ ਰਹੇ ਆ ਵੀ ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਅ, ਗੁੰਡਾਗਰਦੀ ਹੋ ਰਹੀ ਹੈ ਜਾਂ ਕੀ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਜਿਹੜਾ ਵੀ ਆਪਣਾ ਤੁਸੀਂ ਕਰਨਾ ਉਹ ਆਪਣੇ ਜ਼ਰੀਏ ਕੰਮ ਕਰੋ, ਲੋਕਾਂ ਨੂੰ ਇੱਦਾਂ ਡਰਾ ਕੇ ਤਾਂ ਮਤਲਬ ਨਾ ਡਰਾਓ ਲੋਕਾਂ ਨੂੰ ਵੀ ਇੱਦਾਂ ਗੁੰਡਾਗਰਦੀ ਜੀ, ਕੋਈ ਗੁੰਡਾਗਰਦੀ ਨਹੀਂ ਹੈ। ਕੋਈ ਦੋ ਚਾਰ ਜ਼ਰੂਰ ਐਕਸੀਡੈਂਟ ਰਾਜਪੁਰੇ ਦੇ ਵਿੱਚ ਹੋਏ ਸੀ, ਉਹ ਨਾਲ ਦੀ ਨਾਲ ਫੜ ਕੇ ਬੰਦੇ ਅਸੀਂ ਅੰਦਰ ਦਿੱਤੇ ਆ। ਇੱਕ ਹੋਰ ਹੋਈ ਸੀ, ਉਹ ਵੀ ਬੰਦੇ ਆਇਡੈਂਟੀ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਲਾਂਗੇ।
ਲੇਕਿਨ ਫਿਰ ਵੀ ਸਰ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੁਲਿਸ ਤਾਂ ਕਾਰਵਾਈ ਕਰ ਰਹੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਇੰਨੇ ਅ, ਮਤਲਬ ਉਹ ਹੈ ਫਾਸਟ ਹੈ ਕਿ ਉਹ ਕੰਮ ਕਰਕੇ ਚਲੇ ਜਾਂਦੇ ਹੈ।
ਨਹੀਂ, ਇਹੋ ਜਿਹਾ ਕੁਛ ਨਹੀਂ, ਬਹੁਤ ਛੋਟੀ ਵਾਰਦਾਤਾਂ ਹੈ ਜੀ ਇਹ। ਮਤਲਬ ਕਰੀਮ ਕ੍ਰਾਈਮ ਜਿਹੜਾ ਹੈਗਾ ਥੋੜ੍ਹਾ ਜਿਹਾ ਵਧਣ ਕਰਕੇ ਮਤਲਬ ਇੱਕ ਲਗਤ ਉਹਨੂੰ ਠੱਲ੍ਹ ਨਹੀਂ ਪਾਈ ਜਾ ਸਕਦੀ। ਅਸੀਂ ਮਤਲਬ ਤਕਰੀਬਨ ਹੁਣ ਤੱਕ ਚਾਰ ਤੇ ਪੰਜ ਵਾਰਦਾਤਾਂ ਹੋਈਆਂ ਸੀ, ਚਾਰ ਪੰਜ ਵਾਰਦਾਤਾਂ ਹੀ ਅਸੀਂ, ਤੁਹਾਨੂੰ ਮੀਡੀਆ ਨੂੰ ਪਤਾ ਹੋਣਾ, ਅਸੀਂ ਚਾਰ ਪੰਜ ਹੀ ਬੰਦੇ ਜੇਲ੍ਹ ਭੇਜੇ ਆ ਜੀ।
ਸਰ, ਰਾਜਪੁਰਾ ਦੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਕਈ ਵਾਰ ਪੈਨਿਕ ਹੋ ਜਾਂਦੇ ਨੇ ਇੱਦਾਂ ਦੀ ਕੁਝ ਵੀਡੀਓਜ਼ ਦੇਖ ਕੇ?
ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ, ਕੋਈ ਇਹੋ ਜਿਹੇ ਕੋਈ ਹਾਲਾਤ ਨਹੀਂ ਹੈ ਜੀ। ਕੋਈ ਮਤਲਬ ਕੋਈ ਆਪਣੇ ਆਪ ਨੂੰ ਚਮਕਾਉਣ ਕਰਕੇ ਕੁਛ ਇਹੋ ਜਿਹੀਆਂ ਗੱਲਾਂ ਕਰਦੇ ਆ। ਰਾਜਪੁਰਾ ਬਿਲਕੁਲ ਸੇਫ ਹੈ, ਬੜੇ ਤਿਉਹਾਰਾਂ ਦਾ ਦਿਨ ਨੇ, ਵਧੀਆ ਸੇਫ, ਮਤਲਬ ਬਾਹਰ ਆ ਕੇ ਬਾਜ਼ਾਰਾਂ 'ਚ ਆਓ ਬੇ ਅਸੀਂ ਤੁਹਾਡੇ ਮਤਲਬ ਹਰ ਪੱਧਰ 'ਤੇ ਅਸੀਂ ਸਿਕਿਉਰਿਟੀ ਤੁਹਾਡੇ ਨਾਲ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਰਾਜਪੁਰੇ 'ਚ ਗੁੰਡਾਗਰਦੀ ਜਾਂ ਕੋਈ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ ਜੀ।
ਸਰ, ਇਹ ਤਾਂ ਤੁਸੀਂ ਪਬਲਿਕ ਨੂੰ ਮੈਸੇਜ ਦਿੱਤਾ, ਜਿਹੜੇ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਦਾਂ ਦਾ ਜੋ ਅ, ਮਤਲਬ ਕਿ ਖਬਰ ਇੱਕਦਮ ਹੀ ਸ਼ੂਟ ਕਰ ਦਿੰਦੇ?
ਨਹੀਂ, ਉਹਨਾਂ ਨੂੰ ਇਹੀ ਕਹਾਂਗੇ ਜੀ, ਦੇਖੋ ਆਪਣਾ ਸ਼ਹਿਰ ਹੈ, ਇਹਨੂੰ ਆਪਣੇ ਸ਼ਹਿਰ ਨੂੰ ਆਪਣਾ ਸ਼ਹਿਰ ਸਮਝ ਕੇ ਆਪਾਂ ਰਹੀਏ, ਨਾ ਇੱਦਾਂ ਦੀ ਖਬਰਾਂ ਝੂਠੀਆਂ ਫੈਲਾਈਏ ਵੀ ਰਾਜਪੁਰੇ ਐਂ ਗੁੰਡਾਗਰਦੀ ਇਹ ਉਹ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਠੀਕ ਹੈ, ਮਾੜੀ ਮੋਟੀ ਵਾਰਦਾਤਾਂ ਹੁੰਦੀਆਂ ਜੀ, ਇਹ ਬਹੁਤ ਪੁਰਾਣੀਆਂ, ਉੱਨੀ ਸੌ ਸੰਤਾਲੀ ਦਾ ਜਦੋਂ ਦਾ ਕਾਨੂੰਨ ਬਣਿਆ, ਚੋਰੀ ਡਕੈਤੀ ਦੇ ਕਾਨੂੰਨ ਉਦੋਂ ਬਣੇ ਆ, ਉਦੋਂ ਦੇ ਹੀ ਚੱਲਦੇ ਆ ਰਹੇ ਆ, ਥੋੜ੍ਹੇ ਬਹੁਤੇ ਹੁੰਦੇ ਆ, ਕੋਈ ਗੱਲ ਨਹੀਂ, ਉਹਨੂੰ ਅਸੀਂ ਠੱਲ੍ਹ ਪਾਵਾਂਗੇ, ਬਿਲਕੁਲ ਫੜਾਂਗੇ।
ਸਰ, ਮਾੜੇ ਅਨਸਰ ਤੇ ਨਸ਼ੇੜੀਆਂ ਜਿਹੜੇ ਹੈ ਜੀ ਵਾਰਤਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਜਾਂ ਤਾਂ ਸੁਧਰ ਜਾਣ, ਨਹੀਂ ਤਾਂ ਫਿਰ ਉਹਨਾਂ ਲਈ ਜੇਲ੍ਹ ਦਾ ਰਸਤਾ, ਬਹੁਤ ਜਲਦੀ ਉਹਨਾਂ ਨੂੰ ਜੇਲ੍ਹ ਦਾ ਰਸਤਾ ਅਸੀਂ ਦਿਖਾਵਾਂਗੇ ਜੀ।
ਠੀਕ ਹੈ, thank you.